ਵੀਰੇ ਜੀ, ਰੋਜ਼ ਹੀ ਜਾਮ ਲੱਗਦਾ ਉਰੇ?
ਰੋਜ਼ ਦਾ ਜਾਮ ਹੈ ਜੀ, ਇਹ ਰੋਜ਼ ਦੀ ਗੱਲ ਹੈ।
ਅੱਛਾ, ਕੋਈ ਟ੍ਰੈਫਿਕ ਮੁਲਾਜ਼ਮ ਨਹੀਂ ਖੜਦਾ?
ਤੁਹਾਡੇ ਸਾਹਮਣੇ ਹੀ ਹੈ ਹਾਲ। ਅੱਜ ਤੱਕ ਨਹੀਂ ਖੜਿਆ, ਅੱਜ ਤੱਕ ਨਹੀਂ ਖੜਿਆ।
ਅਜੇ ਤੱਕ ਨਹੀਂ ਖੜਿਆ?
ਨਾ।
ਅੱਛਾ।
ਨਹੀਂ, ਐਂਬੂਲੈਂਸ ਕਿੱਥੇ ਨਿਕਲਦੇ? ਹੁਣੀ ਤਾਂ 5 ਮਿੰਟ ਪਹਿਲਾਂ ਐਂਬੂਲੈਂਸ ਦਾ 5 ਮਿੰਟ ਫਸ ਕੇ ਗਏ ਹੁਣੀ।
ਹਾਂ, ਫਾਇਰ ਬ੍ਰਿਗੇਡ।
ਹੁਣੀ ਫਸ ਕੇ ਗਏ ਹੁਣੀ, ਲੜਾਈ ਹੋ ਗਈ ਇੱਥੇ। ਬਹੁਤ ਟ੍ਰੈਫਿਕ ਰੈੱਡ ਰੈੱਡ ਚਾਹੀਦੀ ਚੌਂਕ ਦੇ ਵਿੱਚ।
ਪੀਸੀਆਰ ਹੋਵੇ, ਟ੍ਰੈਫਿਕ ਮੁਲਾਜ਼ਮ ਹੁਣ ਮੈਨੂੰ ਲੱਗਦਾ ਹੈ ਲੋੜ ਹੀ ਨਹੀਂ ਪਏਗੀ।
ਜਿਵੇਂ ਦੀਵਾਲੀ ਦਾ ਫੈਸਟੀਵਲ ਸੀ, ਦੇਖੋ ਇੰਨਾ ਸਾਫ਼ ਰਸਤਾ ਰਿਹਾ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਈ। ਇਹ ਸਿਰਫ ਉਹ ਥੋੜਾ ਜਿਹਾ ਵਪਾਰੀਆਂ ਦੇ ਆਉਣ ਕਰਕੇ ਜਾਂ ਥੋੜੀਆਂ ਨਵੀਆਂ ਸੜਕਾਂ ਬਣਨੀਆਂ ਉਹਦੇ ਕਰਕੇ ਜਾਮ ਲੱਗਿਆ।
ਨਹੀਂ ਜੀ, ਕਦੀ ਕਦੀ ਲੱਗਦਾ ਹੈ। ਲੋਕਲ ਅੱਡੇ ਨੂੰ ਜਾਂਦੀ ਰੋਡ ਸਟੇਸ਼ਨ ਵੱਲ ਨੂੰ ਤੇ ਟੈਂਪੋ ਟੁੰਪੋ ਕਰਕੇ ਜ਼ਿਆਦਾ ਲੱਗ ਜਾਂਦਾ ਜੀ ਜਾਮ।
ਉਹਨਾਂ ਕਰਕੇ ਜਾਮ।
ਹਾਂਜੀ।
ਸ਼ਹਿਰ ਦੇ ਵਿੱਚ ਉਹਨਾਂ ਨੇ ਦਖਸ਼ ਕਰਨੀ ਹੈ, ਕੋਈ ਚੋਰੀ ਕਾਰੀ, ਉਹ ਟ੍ਰੈਫਿਕ ਦਾ ਨਹੀਂ ਹੈ। ਟ੍ਰੈਫਿਕ ਦੇ ਲਈ ਉਹਨਾਂ ਗੁਰਦੇਵ ਸ਼ਰਮਾ ਨੂੰ ਸਾਨੂੰ ਬੇਨਤੀ ਹੈ, ਉਹਨਾਂ ਨੂੰ ਇੱਥੇ ਕੋਈ ਟ੍ਰੈਫਿਕ ਦਾ ਪੁਖਤਾ ਸਬੂਤ ਕਰਨਾ ਚਾਹੀਦਾ।
ਬਹੁਤ ਜਾਮ ਹੈ ਵੀਰੇ, ਬਹੁਤ ਲੰਬਾ ਜਾਮ ਹੈ।
ਕਿੰਨੀ ਕੁ ਦੇਰ ਹੋ ਗਈ ਫਸਿਆ ਨੂੰ?
ਹੋ ਗਿਆ 20-22 ਮਿੰਟ ਤਾਂ ਹੋ ਹੀ ਗਏ।
ਅੱਜ ਮੁਲਾਜ਼ਮ ਆ ਜਾਣ ਤਾਂ ਫਿਰ ਮਿੰਟੋ ਮਿੰਟੇ ਨਿਕਲ ਜਾਏਗੀ।
ਅੱਛਾ, ਤਿਉਹਾਰਾਂ 'ਚ ਸਖਤੀ ਸੀਗੀ, ਉਦੋਂ ਕਿੱਦਾਂ ਰੋਡ ਸਾਫ਼?
ਉਦੋਂ ਤਾਂ ਠੀਕ ਰਿਹਾ ਜੀ, ਉਹ ਤਾਂ ਕੁਝ ਵੀ ਨਹੀਂ ਨਿਕਲਿਆ ਜੀ। ਉਹ ਤਾਂ ਟ੍ਰੈਫਿਕ ਲੱਗੀ, ਜਾਮ ਹੋਇਆ ਨਹੀਂ ਕੁਝ ਵੀ। ਬਸ ਹੁਣ ਤਿਉਹਾਰ ਖਤਮ ਹੋ ਗਏ ਨੇ, ਹੁਣ ਫਿਰ ਜਾਮ ਲੱਗਣਾ ਸ਼ੁਰੂ ਹੋ ਗਿਆ ਸੀ। ਹੁਣ ਅਸੀਂ ਫਿਰ
ਸੜਕਾਂ ਦੇ ਉੱਤੇ ਹੀ ਗੱਡੀਆਂ ਖੜੀਆਂ ਕੀਤੀਆਂ ਹੋਈਆਂ ਨੇ।
ਮੋਜਪੁਰਾ ਬਾਜ਼ਾਰ ਦੇ ਵਿੱਚ ਆਉਂਦੇ ਜਿਹੜੇ ਬੰਦੇ ਆ, ਵਪਾਰੀ ਆਉਂਦੇ ਨੇ, ਇੱਥੇ ਗੱਡੀ ਖੜੀ ਕਰ ਜਾਂਦੇ ਨੇ। ਇੱਥੇ ਅਸੀਂ ਬੜੇ ਪਰੇਸ਼ਾਨ ਹੁੰਦੇ ਆ। ਅਸੀਂ ਜੇ ਟ੍ਰੈਫਿਕ ਕਢਾਈਏ ਤਾਂ ਲੜਾਈ ਦਾ ਘਰ ਬਣਦਾ, ਲੋਕੀ ਸਾਡੇ ਨਾਲ ਲੜਦੇ ਨੇ।
ਤੇ ਸਰ, ਉਹ ਸੁਹਾਨੀ ਬਿਲਡਿੰਗ ਚੌਕ ਨਾ, ਮੋਜਪੁਰੇ ਬਾਜ਼ਾਰ, ਜਿਹੜੀਆਂ ਅੱਜ ਕੱਲ੍ਹ ਸੇਲਾਂ ਲੱਗਣ ਲੱਗ ਗਈਆਂ, ਉਹਨਾਂ ਕਰਕੇ ਜਿਵੇਂ ਵਪਾਰੀ ਆਉਂਦੇ ਨੇ, ਗੱਡੀਆਂ ਵਿਚਕਾਰ ਲਾਉਣ ਕਰਕੇ ਇਹ ਜਾਮ ਲੱਗਿਆ। ਉੱਦਾਂ ਰਸਤਾ ਬਿਲਕੁਲ ਕਲੀਅਰ ਰਹਿੰਦਾ।
ਬਿਲਕੁਲ ਮਿਲ ਸਕਦੀ ਭਾਜੀ। ਦੇਖੋ, ਚੌਂਕ ਹੈ, ਮੇਨ ਚੌਂਕ ਹੈ ਕਲਗੀਧਰ ਦਾ। ਉੱਥੇ ਦੇਖੋ, ਚਾਰੇ ਪਾਸੇ ਦੇਖੋ, ਘੁਮਾ ਕੇ ਦੇਖੋ ਕੈਮਰਾ, ਕੀ ਹਾਲ ਆ ਪਿੱਛੇ। ਬੁਰਾ ਹਾਲ ਕੀਤਾ ਹੋਇਆ ਸਾਰਿਆਂ ਨੇ।
ਫੁੱਲ ਹੋਣੇ ਚਾਹੀਦੇ ਨੇ, ਸਾਰਾ ਦਿਨ ਰਸ਼ ਰਹਿੰਦਾ ਹੈ। ਤੇ ਇੱਥੇ ਜਿਹੜਾ ਹੈਗਾ ਥੋੜਾ ਬਹੁਤਾ ਅਰੇਂਜਮੈਂਟ ਇਹਨਾਂ ਨੂੰ ਕਰਨਾ ਚਾਹੀਦਾ।
ਇਹ ਸਾਰਿਆਂ ਨੂੰ ਚਾਹੀਦਾ ਅੰਦਰ ਰੱਖਣ ਨਾ।
ਇਹ ਤਾਂ ਮਿਊਚੁਅਲੀ ਤੁਸੀਂ ਆਪ
ਮਿਊਚੁਅਲੀ ਚਾਹੀਦਾ ਨਾ, ਬਟ ਮਿਊਚੁਅਲੀ ਅੱਜ ਕੱਲ੍ਹ ਭਾਜੀ ਕੌਣ ਮੰਨਦਾ? ਅੱਜ ਕੱਲ੍ਹ ਨਹੀਂ ਸਮਝਦੇ ਨਾ। ਤੁਸੀਂ ਕਹੋਗੇ ਸ਼ਾਇਦ ਤੁਹਾਡੀ ਸੁਣ ਲੈਣ, ਆਪਸ ਤੇ ਕੌਣ ਸੁਣਦਾ?
ਸੁਹਾਨੀ ਬਿਲਡਿੰਗ ਚੌਕ ਦੇ ਵਿੱਚ ਆਉਣ ਵਾਲਾ ਚਾਰੋਂ ਤਰਫਾ ਜਿਹੜਾ ਟ੍ਰੈਫਿਕ ਹੈ, ਪੂਰੀ ਤਰ੍ਹਾਂ ਨਾਲ ਜਾਮ ਹੋ ਚੁੱਕਾ ਹੈਗਾ ਔਰ ਅਗਰ ਕਹੀਏ ਤਾਂ ਚਾਰੋਂ ਪਾਸਿਓਂ ਕਿਸੇ ਨੂੰ ਵੀ ਨਿਕਲਣ ਲਈ ਜਿਹੜੀ ਹੈ ਜਗ੍ਹਾ ਨਹੀਂ ਦਿਖਾਈ ਦੇ ਰਹੀ, ਕਿਉਂਕਿ ਕਾਰਨ ਹੈ ਕਿ ਅਗਰ ਸੁਹਾਨੀ ਬਿਲਡਿੰਗ ਵਾਲੇ ਪਾਸੇ ਰੇਲਵੇ ਸਟੇਸ਼ਨ ਵਾਲੇ ਦੀ ਗੱਲ ਕਰੀਏ ਤਾਂ ਲੱਸੀਆਂ ਵਾਲੇ ਚੌਕ ਤੱਕ ਲੰਬਾ ਜਾਮ ਹੈ। ਸਾਰੀਆਂ ਗੱਡੀਆਂ ਜਿਹੜੀਆਂ ਨੇ ਉਹ ਫਸੀਆਂ ਹੋਈਆਂ ਨੇ। ਚਾਹੇ ਇਸ ਟਾਈਮ ਸਕੂਲ ਦੀਆਂ ਬੱਸਾਂ ਦੀ ਵੀ ਗੱਲ ਕਰੀਏ, ਉਹਨਾਂ ਦਾ ਵੀ ਟ੍ਰੈਫਿਕ ਦੇ ਵਿੱਚ ਫਸਿਆ ਹੋਇਆ ਦਾ ਬੁਰਾ ਹਾਲ ਹੋ ਰਿਹਾ, ਛੋਟੇ ਬੱਚੇ ਬੈਠੇ ਹੋਏ ਆ। ਔਰ ਦੂਸਰੇ ਪਾਸੇ ਗੱਲ ਕਰੀਏ ਤਾਂ ਇਸ ਤਰਫ ਸੁਹਾਨੀ ਬਿਲਡਿੰਗ ਤੋਂ ਸੀਐਮਸੀ ਚੌਂਕ ਵੱਲ ਵੀ ਜਿਹੜੇ ਆ ਗੱਡੀਆਂ, ਆਟੋ, ਕਾਰਾਂ ਜਿਹੜੀਆਂ ਨੇ ਉਹ ਬੁਰੀ ਤਰ੍ਹਾਂ ਨਾਲ ਟ੍ਰੈਫਿਕ ਦੇ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਤਰਫ ਸੀਐਮਸੀ ਚੌਕ ਦਾ ਵੀ ਇਹੀ ਹਾਲ ਨਜ਼ਰ ਆ ਰਿਹਾ। ਕਾਰਨ ਹੈ ਕਿ ਸਕੂਲ ਦਾ ਟਾਈਮ ਹੈ, ਬੱਚਿਆਂ ਨੂੰ ਛੁੱਟੀ ਹੋ ਚੁੱਕੀ ਹੈ, ਉਸ ਦੇ ਬਾਅਦ ਪੇਰੈਂਟਸ ਔਰ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਹੈ, ਉਹ ਵੀ ਇਸ ਟ੍ਰੈਫਿਕ 'ਚ ਫਸੇ ਹੋਏ ਨਜ਼ਰ ਆ ਰਹੇ ਹੈ ਔਰ ਸਕੂਲ ਬੱਸਾਂ ਉਹ ਵੀ ਬੁਰੀ ਤਰ੍ਹਾਂ ਨਾਲ ਟ੍ਰੈਫਿਕ ਦੇ ਵਿੱਚ ਘਿਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਖਾਸ ਕਰਕੇ ਈ ਰਿਕਸ਼ਾ ਔਰ ਆਟੋ ਵਗੈਰਾ ਜਿਹੜੇ ਨੇ, ਉਹ ਟ੍ਰੈਫਿਕ ਜਾਮ ਦੇ ਵਿੱਚ ਫਸੇ ਹੋਏ ਨੇ। ਔਰ ਇੱਥੇ ਜਦ ਕਿ ਇਸ ਚੌਕ ਦੇ ਵਿੱਚ ਲਗਾਤਾਰ ਜਾਮ ਲੱਗਦਾ ਹੈ, ਉਸ ਦੇ ਬਾਵਜੂਦ ਕੋਈ ਵੀ ਟ੍ਰੈਫਿਕ ਮੁਲਾਜ਼ਮ ਜਿਹੜਾ ਹੈ ਇੱਥੇ ਮੌਜੂਦ ਨਹੀਂ ਹੈ, ਜਦ ਕਿ ਲੋਕ ਆਪ ਹੀ ਇੱਥੇ ਵਲੰਟੀਅਰ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਕੋਈ ਵੀ ਇੱਥੇ ਟ੍ਰੈਫਿਕ ਦਾ ਮੁਲਾਜ਼ਮ ਜਿਹੜਾ ਹੈ ਉਹ ਨਜ਼ਰ ਨਹੀਂ ਆ ਰਿਹਾ। ਸਾਰੇ ਪਾਸੇ, ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਆਪ ਲੋਕ ਵਲੰਟੀਅਰ ਕਰਦੇ ਹੋਏ ਨਜ਼ਰ ਆ ਰਹੇ ਹੈ, ਕੋਈ ਵੀ ਟ੍ਰੈਫਿਕ ਦਾ ਮੁਲਾਜ਼ਮ ਜਿਹੜਾ ਹੈ ਨਜ਼ਰ ਨਹੀਂ ਆ ਰਿਹਾ। ਖੁਦ ਟ੍ਰੈਫਿਕ ਨੂੰ ਜਿਹੜਾ ਕਢਾਇਆ ਜਾ ਰਿਹਾ। ਇੱਧਰ ਆਪ ਲੋਕ ਵਲੰਟੀਅਰ ਕਰ ਰਹੇ ਆ ਤਾਂ ਜੋ ਇੱਕ ਪਾਸੇ ਦੀ ਟ੍ਰੈਫਿਕ ਜਿਹੜੀ ਹੈ ਕਲੀਅਰ ਹੋ ਸਕੇ। ਵੀਰਾ ਜੀ, ਰੋਜ਼ ਹੀ ਜਾਮ ਲੱਗਦਾ ਉਰੇ?
ਰੋਜ਼ ਦਾ ਹੀ ਜਾਮ ਹੈ ਜੀ, ਇਹ ਰੋਜ਼ ਦੀ ਗੱਲ ਹੈ।
ਅੱਛਾ, ਕੋਈ ਟ੍ਰੈਫਿਕ ਮੁਲਾਜ਼ਮ ਨਹੀਂ ਖੜਦਾ?
ਤੁਹਾਡੇ ਸਾਹਮਣੇ ਹੀ ਹੈ ਹਾਲ।
ਤੁਹਾਡੇ ਅਜੇ ਤੱਕ ਨਹੀਂ ਖੜਿਆ?
ਅੱਜ ਤੱਕ ਨਹੀਂ ਖੜਿਆ, ਅੱਜ ਤੱਕ ਨਹੀਂ ਖੜਿਆ। ਨਾ।
ਅੱਛਾ, ਆਮ ਦੁਕਾਨਦਾਰਾਂ ਨੂੰ ਆਪ ਹੀ ਟ੍ਰੈਫਿਕ ਕਲੀਅਰ ਕਰਾਉਣਾ ਪੈਂਦਾ ਹੈ?
ਵੇਖੋ, ਹੁਣ ਕਰਾਉਣਾ ਬੰਦਾ ਜੀ।
ਤੇ ਇੱਕ ਪਾਸੇ ਦੀ ਅਗਰ ਟ੍ਰੈਫਿਕ ਰੋਕਦੇ ਆ, ਇੱਧਰ ਦੇਖੋ, ਤਾਂ ਦੂਜੇ ਪਾਸੇ ਜਿਹੜਾ ਲੰਬਾ ਜਾਮ ਲੱਗਣਾ ਸ਼ੁਰੂ ਹੋ ਜਾਂਦਾ। ਹਾਲਾਂਕਿ ਐਂਬੂਲੈਂਸ ਦੀ ਆਵਾਜ਼ਾਂ ਨੇ, ਬੈਂਕ ਦੀਆਂ ਗੱਡੀਆਂ ਦੀਆਂ ਆਵਾਜ਼ਾਂ ਨੇ ਔਰ ਸਿਕਿਉਰਿਟੀ ਦਾ ਮੈਟਰ ਹੋ ਜਾਂਦਾ। ਇੱਧਰ ਦੇਖੋ ਤੁਸੀਂ, ਬੈਂਕ ਦੀ ਵੈਨ ਆ ਜਿਹੜੀ, ਉਹ ਇੱਥੇ ਟ੍ਰੈਫਿਕ ਦੇ ਵਿੱਚ ਫਸੀ ਹੋਈ ਹੈ, ਉਹਨੂੰ ਜਿਹੜਾ ਕਲੀਅਰ ਕਰਵਾਇਆ ਗਿਆ ਹੈਗਾ। ਸ਼ਿਕਾਇਤ ਨਹੀਂ ਕੀਤੀ ਕਿ ਇੱਥੇ ਟ੍ਰੈਫਿਕ ਜਾਮ ਹੁੰਦਾ, ਕੋਈ ਮੁਲਾਜ਼ਮ ਚਾਹੀਦਾ?
ਮੈਂ ਤਾਂ ਜੀ ਟੈਂਪੂ ਮੇਰਾ ਫਸਿਆ ਹੋਇਆ, ਮੈਂ ਉੱਤਰ ਕੇ ਮੈਂ ਕਿਹਾ ਦੇਖਦਾ ਕੀ ਫਸਿਆ। ਹੋਰ
ਆਪ ਵਲੰਟੀਅਰ ਕਰਨ ਲੱਗ ਗਏ ਫਿਰ ਹੈਂ?
ਹੋਰ ਕੀ, ਇਹੀ ਕੰਮ ਹੈ ਜੀ, ਕਢਾਵਾਂਗੇ ਤਾਂ ਹੀ ਨਿਕਲਾਂਗੇ, ਨਹੀਂ ਤਾਂ ਖੜੇ ਰਵਾਂਗੇ।
ਨਹੀਂ ਤਾਂ ਖੜੇ ਰਹੋਗੇ ਹੈ।
ਹਾਂਜੀ।
ਇਹੀ ਹਾਲ ਹੈ। ਵੀਰੇ ਜੀ, ਰੋਜ਼ ਹੀ ਜਾਮ ਲੱਗਦਾ ਉਰੇ?
ਨਹੀਂ ਜੀ, ਕਦੀ ਕਦੀ ਲੱਗਦਾ ਹੈ, ਲੋਕਲ ਅੱਡੇ ਨੂੰ ਜਾਂਦੀ ਰੋਡ ਸਟੇਸ਼ਨ ਵੱਲ ਨੂੰ, ਤੇ ਟੈਂਪੋ ਟੁੰਪੋ ਕਰਕੇ ਜ਼ਿਆਦਾ ਲੱਗ ਜਾਂਦਾ ਜੀ ਜਾਮ ਤੇ।
ਉਹਨਾਂ ਕਰਕੇ ਜਾਮ ਲੱਗ।
ਹਾਂਜੀ।
ਤੇ ਇੱਧਰ ਤੁਸੀਂ ਦੇਖੋ ਕਿ ਆਮ ਟ੍ਰੈਫਿਕ ਜਿਹੜੀ ਹੈ ਉਹ ਚਾਰੋਂ ਚੌਂਕ ਹੈ, ਇਹ ਚੌਂਕ ਦੇ ਵਿੱਚ ਦੀ ਚਾਰੋਂ ਪਾਸਿਓਂ ਜਿਹੜੀ ਟ੍ਰੈਫਿਕ ਜਾਂਦੀ ਹੈ ਉਹ ਪਿੱਛੇ ਤੱਕ ਫਸੀ ਹੈ। ਇੱਕ ਹੋਰ ਬੈਂਕ ਦੀ ਵੈਨ ਜਿਹੜੀ ਹੈ ਉਹ ਵੀ ਇਸ ਵਕਤ ਫਸੀ ਹੈ। ਅਗਰ ਕੋਈ ਐਂਬੂਲੈਂਸ ਇਸ ਟ੍ਰੈਫਿਕ ਦੇ ਵਿੱਚ ਅਗਰ ਫਸ ਜਾਂਦੀ ਹੈ ਤਾਂ ਉਹਨੂੰ ਨਿਕਲਣਾ ਕਿੰਨਾ ਜ਼ਿਆਦਾ ਮੁਸ਼ਕਿਲ ਹੋ ਜਾਏਗਾ ਔਰ ਇਸੇ ਕਾਰਨ ਲੋਕ ਖੁਦ ਵਲੰਟੀਅਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਟ੍ਰੈਫਿਕ ਕਰਕੇ ਲੋਕ ਬੁਰੀ ਤਰ੍ਹਾਂ ਨਾਲ ਫਸਦੇ ਨੇ। ਇੱਧਰ ਵੀ ਖੁਦ ਵਲੰਟੀਅਰ ਕਰਦੇ ਹੋਏ ਨਜ਼ਰ ਆ ਰਹੇ, ਚੌਂਕ ਦੇ ਵਿੱਚ ਵੀ ਲੋਕ ਆਪ ਵਲੰਟੀਅਰ ਕਰਦੇ ਹੋਏ ਟ੍ਰੈਫਿਕ ਕੱਢਦੇ ਹੋਏ ਨਜ਼ਰ ਆ ਰਹੇ। ਫਾਇਰ ਐਕਸਟੈਂਸ਼ਨ ਦੀ ਗੱਡੀ ਜਿਹੜੀ ਹੈ ਫਸੀ ਹੋਈ ਹੈ, ਖੁਦ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਹੈ ਟ੍ਰੈਫਿਕ ਦੇ ਵਿੱਚ ਫਸੀ ਹੋਈ ਹੈ। ਔਰ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਆਪ ਖੁਦ ਵਲੰਟੀਅਰ ਕਰਕੇ ਗੱਡੀਆਂ ਨੂੰ ਕੱਢਣਾ ਪੈ ਰਿਹਾ, ਕਿੰਨੀ ਜ਼ਿਆਦਾ ਕਿੰਨੀ ਕੁ ਪਿੱਛੇ ਟ੍ਰੈਫਿਕ ਹੈ ਵੀਰੇ ਜੀ?
ਬਹੁਤ ਜਾਮ ਹੈ ਵੀਰੇ, ਬਹੁਤ ਲੰਬਾ ਜਾਮ ਹੈ।
ਕਿੰਨੀ ਕੁ ਦੇਰ ਹੋ ਗਈ ਫਸਿਆਂ ਨੂੰ?
ਹੋ ਗਿਆ 20-22 ਮਿੰਟ ਤਾਂ ਹੋ ਹੀ ਗਏ।
ਇੰਨੇ ਕੁ 1 ਕਿਲੋਮੀਟਰ ਦੇ ਸਫ਼ਰ ਦੇ?
1 ਕਿਲੋਮੀਟਰ ਵੀ ਨਿਗਾ ਘੱਟ ਹੀ ਹੈ।
1 ਕਿਲੋਮੀਟਰ ਦੇ ਸਫ਼ਰ ਤੋਂ ਵੀ ਘੱਟ ਜਿਹੜਾ ਹੈਗਾ ਨਿਕਲਣ ਲਈ ਤੁਸੀਂ ਇੱਥੇ ਦੇਖ ਸਕਦੇ ਹੋ। ਇੱਧਰ ਦਿਖਾ ਦਿਓ ਸੰਜੇ ਜਰਾ ਕੀ ਹਾਲਾਤ ਹੈ। ਚੌਂਕ ਹੈ ਔਰ ਮਹਿਜ਼ 500-700 ਮੀਟਰ ਪਾਰ ਕਰਨ ਲਈ 15 ਤੋਂ 20 ਮਿੰਟ ਲੱਗਦੇ ਆ। ਵੀਰਾ ਜੀ, ਰੋਜ਼ ਦਾ ਇਹੀ ਹਾਲ ਹੈ?
ਇੱਕ ਦੋ ਦਿਨ ਹੋ ਗਏ ਸਰ, ਉਹ ਸੁਹਾਨੀ ਬਿਲਡਿੰਗ ਚੌਕ ਨਾ ਮੂਜ਼ੇਪੁਰ ਬਾਜ਼ਾਰ ਜਿਹੜੀਆਂ ਅੱਜ ਕੱਲ੍ਹ ਸੇਲਾਂ ਲੱਗਣ ਲੱਗ ਗਈਆਂ, ਉਹਨਾਂ ਕਰਕੇ ਜਿਵੇਂ ਵਪਾਰੀ ਆਉਂਦੇ ਨੇ, ਗੱਡੀਆਂ ਵਿਚਕਾਰ ਲਾਉਣ ਕਰਕੇ ਇਹ ਜਾਮ ਲੱਗਿਆ। ਉੱਦਾਂ ਰਸਤਾ ਬਿਲਕੁਲ ਕਲੀਅਰ ਰਹਿੰਦਾ। ਇਹ 2-3 ਦਿਨ ਤੋਂ ਵਪਾਰੀ ਜਿਹੜੇ ਆ ਰਹੇ ਨੇ ਮਾਲ ਮੂਲ ਵਾਸਤੇ, ਗੱਡੀ ਜਿੱਥੇ ਲੋਡ ਕਰਨੀ ਉੱਥੇ ਉੱਥੇ ਕਰ ਦਿੰਦੇ ਆ। ਜੇ ਇੱਕ ਦੋ ਪੀਸੀਆਰ ਹੋਣ ਤਾਂ ਸ਼ਾਇਦ ਇਹ ਜਾਮ ਨਾ ਲੱਗੇ ਕਦੇ ਵੀ।
ਪੀਸੀਆਰ ਹੋਵੇ, ਟ੍ਰੈਫਿਕ ਮੁਲਾਜ਼ਮ ਹੋਣ, ਮੈਨੂੰ ਲੱਗਦਾ ਹੈ ਲੋੜ ਹੀ ਨਹੀਂ ਪਏਗੀ।
ਜਿਵੇਂ ਦੀਵਾਲੀ ਦਾ ਫੈਸਟੀਵਲ ਸੀ, ਦੇਖੋ ਇੰਨਾ ਸਾਫ਼ ਰਸਤਾ ਰਿਹਾ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਈ। ਇਹ ਸਿਰਫ ਉਹ ਥੋੜਾ ਜਿਹਾ ਵਪਾਰੀਆਂ ਦੇ ਆਉਣ ਕਰਕੇ ਜਾਂ ਥੋੜੀਆਂ ਨਵੀਆਂ ਸੜਕਾਂ ਬਣਨੀਆਂ ਉਹਦੇ ਕਰਕੇ ਜਾਮ ਲੱਗਿਆ। ਬਾਕੀ ਕੋਈ ਗੱਲ ਨਹੀਂ, ਠੀਕ ਹੋ ਜਾਏਗਾ।
ਅੱਛਾ, ਜਿੱਦਾਂ ਤੁਸੀਂ ਕਹਿਣਾ ਤਿਉਹਾਰਾਂ ਦੇ ਵਿੱਚ ਸਾਫ਼ ਰਿਹਾ, ਕਿਉਂਕਿ ਤਿਉਹਾਰਾਂ 'ਚ ਸਖਤੀ ਸੀਗੀ।
ਨਹੀਂ, ਧਿਆਨ ਸਖਤੀ ਵੀ ਸੀਗੀ, ਥੋੜਾ ਜਿਹਾ ਧਿਆਨ ਵੀ ਦਿੱਤਾ ਗਿਆ ਸੀਗਾ ਇਸ ਪਾਸੇ। ਜੇ ਥੋੜੀ ਇੱਕ ਦੋ ਪੀਸੀਆਰ ਜਿਵੇਂ ਚੌਂਕ ਸੁਹਾਨੀ ਬਿਲਡਿੰਗ ਚੌਂਕ ਤੋਂ ਜਾਮ ਲੱਗਦਾ ਹੈ, ਜੇ ਉਹ ਡਿਊਟੀ ਦਿੱਤੀ ਜਾਏਗੀ ਤਾਂ ਸ਼ਾਇਦ ਇਹ ਨੌਬਤ ਨਹੀਂ ਆਏਗੀ ਦੁਬਾਰਾ ਵਾਲੀ।
ਅੱਛਾ, ਆਪਾਂ ਇੱਧਰ ਸੀਐਮਸੀ ਹਸਪੀਟਲ ਹੈ, ਅਗਰ ਐਂਬੂਲੈਂਸ ਜਾਂਦੀ ਹੋਵੇ ਉਹਨੂੰ ਰਾਹ ਮਿਲ ਪਾਏਗਾ?
ਨਹੀਂ ਭਾਜੀ, ਅੱਗੇ ਠੀਕ ਹੈ, ਪਰ ਜਿਹੜੀ ਇਹ ਦਿੱਕਤ ਅੱਗੇ ਨਹੀਂ ਆਈ ਕਦੀ, ਇੱਕ ਦੋ ਦਿਨ ਤੋਂ ਹੀ ਆਈ ਹੈ, ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਹੈ। ਸਿਰਫ ਉਹ
ਰੋਡ ਤੇ ਲਗਾਣੀ ਕਿਉਂ, ਹਟਾ ਸਕਦੇ?
ਉਹ ਹਟਾ ਸਕਦੇ ਆ, ਜੇ ਇੱਕ ਦੋ ਪੀਸੀਆਰ ਖੜੇ ਜਾਣ ਸ਼ਾਇਦ ਜਾਮ ਨਾ ਲੱਗੇ ਕਦੀ ਵੀ।
ਪੀਸੀਆਰ ਔਰ ਟ੍ਰੈਫਿਕ ਮੁਲਾਜ਼ਮਾਂ ਦੀ ਮੰਗ ਕੀਤੀ ਜਾ ਰਹੀ ਹੈ, ਅਗਰ ਉਹ ਹੋਣ ਤਾਂ ਜਾਮ ਹੀ ਨਾ ਲੱਗੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਨੇ ਸਕੂਲ ਤੋਂ ਬੱਚਿਆਂ ਨੂੰ ਲੈ ਕੇ ਜਾਣਾ ਹੈ। ਵੀਰੇ ਜੀ, ਟ੍ਰੈਫਿਕ ਜਾਮ ਤਿਉਹਾਰਾਂ ਦੇ ਵਿੱਚ ਕਹਿੰਦੇ ਰਸਤੇ ਸਾਫ਼ ਸੀਗੇ, ਦੁਬਾਰਾ ਤੋਂ ਹੀ ਸ਼ੁਰੂ ਹੋ ਗਿਆ ਕੰਮ।
ਦੇਖੋ ਜੀ, ਜਦੋਂ ਟ੍ਰੈਫਿਕ ਸੀ, ਉਦੋਂ ਵੀ ਰਸ਼ ਪੂਰਾ ਸੀ ਤੇ ਤੁਸੀਂ ਅੱਜ ਵੀ ਦੇਖ ਸਕਦੇ ਹੋ ਪੂਰਾ ਰਸ਼ ਆ, ਕੋਈ ਮੁਲਾਜ਼ਮ ਨਹੀਂ ਹੈ। ਇਹਨਾਂ ਨੂੰ ਸਿਰਫ ਤੋਂ ਸਿਰਫ ਚਲਾਨ ਕੱਟਣ ਤੋਂ ਫੁਰਸਤ ਮਿਲੇ ਤਾਂ ਟ੍ਰੈਫਿਕ ਰੋਕੇ। ਬਸ ਇਹ ਕਹਿਣਾ ਚਾਹੁੰਦਾ ਕਿ ਇੱਥੇ ਟ੍ਰੈਫਿਕ ਦਾ ਪੁਖਤਾ ਸਬੂਤ ਹੋਣਾ ਚਾਹੀਦਾ ਵਾ।
ਬਿਲਕੁਲ, ਔਰ ਅਗਰ ਜ਼ਿਆਦਾ ਆਪਾਂ ਪੱਕਾ ਮੁਲਾਜ਼ਮ ਨਹੀਂ ਖੜਾ ਸਕਦੇ, ਪੀਸੀਆਰ ਅਗਰ ਹੋਵੇ ਤਾਂ ਦਿੱਕਤ ਹੱਲ ਹੋ ਜਾਏ।
ਨਹੀਂ ਜੀ ਨਹੀਂ, ਪੀਸੀਆਰ ਨੂੰ ਹੋਰ ਬੜੇ ਕੰਮ ਹੁੰਦੇ ਆ ਸ਼ਹਿਰ ਦੇ ਵਿੱਚ, ਉਹਨਾਂ ਨੇ ਦਖਸ਼ ਕਰਨੀ ਹੈ, ਕੋਈ ਚੋਰੀ ਕਾਰੀ, ਉਹ ਟ੍ਰੈਫਿਕ ਦਾ ਨਹੀਂ ਹੈ, ਟ੍ਰੈਫਿਕ ਦੇ ਲਈ ਉਹਨਾਂ ਗੁਰਦੇਵ ਸ਼ਰਮਾ ਨੂੰ ਸਾਨੂੰ ਬੇਨਤੀ ਹੈ, ਉਹਨਾਂ ਨੂੰ ਇੱਥੇ ਕੋਈ ਟ੍ਰੈਫਿਕ ਦਾ ਪੁਖਤਾ ਸਬੂਤ ਕਰਨਾ ਚਾਹੀਦਾ।
ਤੇ ਲੱਗਦਾ ਕਿ ਅੱਛਾ, ਜਿਹੜੇ ਲੋਕ ਗੱਡੀਆਂ ਰਾਹ 'ਚ ਹੀ ਖੜੀਆਂ ਕਰ ਜਾਂਦੇ ਨੇ, ਉਹ ਵੀ ਕਾਰਨ ਬਣਦੇ?
ਉਹ ਟੋਅ ਕਰਨ ਨਾ ਜੀ, ਉਹ ਟੋਅ ਕਰਨ, ਉਹੀ ਤਾਂ ਤੁਹਾਨੂੰ ਕਹਿ ਰਿਹਾ, ਇੱਕ ਮੁਲਾਜ਼ਮ ਹੋਵੇ ਤੇ ਇੱਕ ਟੋਅ ਵਾਲੀਆਂ ਮਸ਼ੀਨਾਂ ਵਧਣ, ਉਹ ਚਲਾਨ ਹੋਊਗਾ। ਇੱਕ ਵਾਰੀ ਜਿੰਦਾ ਚਲਾਨ ਹੋਊਗਾ, ਜ਼ਿੰਦਗੀ ਦੇ ਵਿੱਚ ਕਦੀ ਨਹੀਂ ਲਾਂਦਾ, ਮੇਰਾ ਇਹ ਤਜਰਬਾ ਬੋਲਦਾ।
ਬਿਲਕੁਲ, ਅਗਰ ਗੱਡੀਆਂ ਟੋ ਕਰ ਲਿੱਤੀਆਂ ਜਾਣ, ਸਖਤੀ ਕੀਤੀ ਜਾਵੇ ਤਾਂ ਸ਼ਾਇਦ ਜਿਹੜਾ ਇੱਥੇ ਜਿਹੜਾ ਜਾਮ ਕਹਿੰਦੇ ਕਦੀ ਨਾ ਲੱਗੇ। ਇੱਧਰ ਖੁਦ ਆਮ ਲੋਕ ਹੀ ਵਲੰਟੀਅਰ ਕਰਦੇ ਹੋਏ ਨਜ਼ਰ ਆ ਰਹੇ ਨੇ, ਟ੍ਰੈਫਿਕ ਹਟਾਉਂਦੇ ਹੋਏ ਨਜ਼ਰ ਆ ਰਹੇ ਹੈ ਔਰ ਵਾਈਟ ਲਾਈਨ ਲੱਗੀ ਹੋਈ ਹੈ, ਵਾਈਟ ਲਾਈਨ ਦੇ ਅੰਦਰ ਜਿਹੜੀਆਂ ਨੇ ਗੱਡੀਆਂ ਖੜੀਆਂ ਹੋਣੀਆਂ ਚਾਹੀਦੀਆਂ ਨੇ, ਜਿਸ ਕਾਰਨ ਇੱਧਰ ਜਾਮ ਲੱਗਦਾ ਹੈ। ਪਰ ਪੀਸੀਆਰ ਜਾਂ ਟ੍ਰੈਫਿਕ ਮੁਲਾਜ਼ਮ ਦੀ ਡਿਊਟੀ ਅਗਰ ਲੱਗ ਜਾਵੇ ਤਾਂ ਇੱਧਰ ਟ੍ਰੈਫਿਕ ਸਮੱਸਿਆ ਦਾ ਹੱਲ ਨਿਕਲ ਸਕਦਾ ਹੈ। ਔਰ ਦੂਜੇ ਪਾਸੇ ਤੁਹਾਨੂੰ ਦਿਖਾਉਂਦੇ ਆ ਕਿ ਸੜਕਾਂ ਦੇ ਵਿੱਚ ਲੱਗੇ ਹੋਏ ਬੋਰਡ, ਜਿਨ੍ਹਾਂ ਕਰਕੇ ਇਹ ਜਾਮ ਲੱਗਦਾ ਹੈਗਾ ਹੈ।
ਔਰ ਆਲੇ ਦੁਆਲੇ ਇੱਧਰ ਦੇਖੋ, ਦੋਨੋਂ ਪਾਸੇ ਵਹੀਕਲਸ ਖੜੇ ਹੈ, ਬੋਰਡ ਲੱਗੇ ਹੋਏ ਹੈ। ਇਹਨਾਂ ਕਰਕੇ ਜਿਹੜਾ ਹੈ ਦਿੱਕਤ ਆਉਂਦੀ ਹੈ, ਸਮੱਸਿਆ ਆਉਂਦੀ ਹੈ। ਅਗਰ ਇਹ ਹਟ ਜਾਵੇ, ਟ੍ਰੈਫਿਕ ਮੁਲਾਜ਼ਮ ਜਿਹੜੇ ਤੈਨਾਤ ਕਰ ਦਿੱਤੇ ਜਾਣ, ਤਾਂ ਸ਼ਾਇਦ ਇਹ ਸਮੱਸਿਆ ਨਾ ਆਵੇ। ਵੀਰੇ ਜੀ, ਅਗਰ ਇੱਧਰ ਟ੍ਰੈਫਿਕ ਮੁਲਾਜ਼ਮ ਖੜਾ ਹੋ ਜਾਵੇ ਜਾਂ ਜਿਹੜੀਆਂ ਬੇਤਰਤੀਬ ਗੱਡੀਆਂ ਲੱਗੀਆਂ ਨੇ ਇਹਨਾਂ ਨੂੰ ਹਟਾ ਦਿੱਤਾ ਜਾਵੇ, ਲੱਗਦਾ ਕਿ ਜਾਮ ਤੋਂ ਨਿਜਾਤ ਮਿਲ ਸਕਦੀ ਹੈ?
ਹਾਂਜੀ, ਬਿਲਕੁਲ ਮਿਲ ਸਕਦੀ ਭਾਈ। ਦੇਖੋ ਚੌਂਕ ਹੈ, ਮੇਨ ਚੌਂਕ ਹੈ ਕਲਗੀਧਰ ਦਾ, ਉੱਥੇ ਦੇਖੋ ਚਾਰੇ ਪਾਸੇ ਦੇਖੋ, ਘੁਮਾ ਕੇ ਦੇਖੋ ਕੈਮਰਾ, ਕੀ ਹਾਲ ਆ ਪਿੱਛੇ, ਬੁਰਾ ਹਾਲ ਕੀਤਾ ਹੋਇਆ ਸਾਰਿਆਂ ਨੇ।
ਬਿਲਕੁਲ ਬੁਰਾ ਹਾਲ ਹੈ ਔਰ ਸਭ ਤੋਂ ਬੜੀ ਗੱਲ ਹੈ ਕਿ ਟ੍ਰੈਫਿਕ ਦੇ ਮੁਲਾਜ਼ਮ ਕਿਤੇ ਜਿਹੜੇ ਆ ਦਿਖਾਈ ਨਹੀਂ ਦਿੰਦੇ। ਵੀਰੇ ਜੀ, ਜਾਮ ਲੱਗਦਾ ਇੰਨਾ ਜ਼ਿਆਦਾ, ਲੋਕ ਇੱਧਰ ਉੱਧਰ ਗੱਡੀਆਂ ਲਗਾ ਜਾਂਦੇ ਆ, ਲੱਗਦਾ ਕਿ ਅਗਰ ਟ੍ਰੈਫਿਕ ਮੁਲਾਜ਼ਮ ਖੜੇ ਹੋਣ ਤਾਂ ਸਮੱਸਿਆ ਦਾ ਹੱਲ ਹੋ ਸਕਦਾ?
ਇਹ ਰੈੱਡ ਲਾਈਟ ਚਾਹੀਦੀ ਇੱਥੇ ਜੀ, ਰੈੱਡ ਲਾਈਟ ਚਾਹੀਦੀ। ਟ੍ਰੈਫਿਕ ਹੋਣੀ, ਐਂਬੂਲੈਂਸ ਫਸ ਗਈ ਇੱਥੇ ਹੁਣੀ 5 ਮਿੰਟ ਪਹਿਲਾਂ।
ਅੱਛਾ, ਐਂਬੂਲੈਂਸ ਫਸ ਗਈ।
ਹਾਂ, ਹੁਣੀ 5 ਮਿੰਟ ਪਹਿਲਾਂ ਫਸ ਕੇ ਗਏ ਆ ਜੀ।
ਬਿਲਕੁਲ ਇਹੀ ਗੱਲ ਅਸੀਂ ਕਰ ਰਹੇ ਹਾਂ ਕਿ ਸੀਐਮਸੀ ਹਸਪੀਟਲ ਨਾਲ ਹੈ, ਅਗਰ ਕਿਸੇ ਨੂੰ ਐਮਰਜੈਂਸੀ ਪੈ ਜਾਂਦੀ ਹੈ ਤਾਂ ਕਿਆ ਇੱਥੋਂ ਗੱਡੀਆਂ ਨਿਕਲ ਸਕਦੀਆਂ ਔਰ ਐਂਬੂਲੈਂਸ ਨਿਕਲ ਸਕਦੀ ਹੈ?
ਨਹੀਂ, ਐਂਬੂਲੈਂਸ ਕਿੱਥੇ ਨਿਕਲਦੀ ਹੁਣੀ ਤਾਂ 5 ਮਿੰਟ ਪਹਿਲਾਂ ਐਂਬੂਲੈਂਸ ਦਾ 5 ਮਿੰਟ ਫਸ ਕੇ ਗਏ ਆ ਹੁਣੀ।
ਹਾਂ, ਫਾਇਰ ਬ੍ਰਿਗੇਡ ਵੀ
ਹੁਣੀ ਫਸ ਕੇ ਗਏ ਆ, ਹੁਣੀ ਲੜਾਈ ਹੋ ਗਈ ਇੱਥੇ। ਬਹੁਤ ਟ੍ਰੈਫਿਕ, ਰੈੱਡ ਲਾਈਟ ਚਾਹੀਦੀ ਚੌਂਕ ਦੇ ਵਿੱਚ।
ਜਾਂ ਮੁਲਾਜ਼ਮਾਂ ਦੀ ਮੰਗ?
ਮੁਲਾਜ਼ਮ ਵੀ ਚਾਹੀਦੇ, ਰੈੱਡ ਲਾਈਟ ਵੀ ਚਾਹੀਦੀ ਹੈ।
ਅੱਛਾ, ਜਿਹੜੇ ਲੋਕ ਰਾਹਾਂ 'ਚ ਗੱਡੀਆਂ ਲਗਾ ਕੇ ਚਲੇ ਜਾਂਦੇ ਆ, ਉਹ ਕਿਤੇ ਨਾ ਕਿਤੇ ਦਿੱਕਤ ਬਣਦੇ ਆ।
ਉਹ ਵੀ ਬਹੁਤ ਜ਼ਿਆਦਾ ਦਿੱਕਤ ਹੈ, ਲੜਾਈ ਦਾ ਕੰਮ ਰੋਜ਼ ਹੈ ਚੌਂਕ ਦੇ ਵਿੱਚ। ਇਹਦਾ ਸੌ ਸੌ ਨਿਕਲਦੀ, ਐਂਬੂਲੈਂਸ ਨਿਕਲਦੀ ਆ, ਸੀਐਮਸੀ ਰੋਡ ਨਿਕਲਦਾ, ਸਾਰੇ ਗੁਰਦੁਆਰਾ ਜਾਣਾ, ਸਾਰੇ ਇੱਥੇ ਨਿਕਲਦੇ ਆ ਜੀ।
ਤੇ ਵੀਰਾ ਜੀ ਦਾ ਕਹਿਣਾ ਹੈ ਕਿ ਇੱਥੇ ਲੜਾਈ ਦਾ ਘਰ ਵੀ ਬਣ ਜਾਂਦਾ ਹੈ ਕਿਉਂਕਿ ਜਾਮ ਜਿਹੜਾ ਹੈ ਇੰਨਾ ਜ਼ਿਆਦਾ ਲੱਗ ਜਾਂਦਾ ਹੈਗਾ ਔਰ ਅਗਰ ਮੁਲਾਜ਼ਮ ਇੱਥੇ ਖੜੇ ਕਰ ਦਿੱਤੇ ਜਾਣ ਔਰ ਜਿਹੜੇ ਅੰਦਰ ਗੱਡੀਆਂ ਲੱਗਦੀਆਂ ਨੇ, ਬੇਤਰਤੀਬ ਗੱਡੀਆਂ ਲੱਗਦੀਆਂ ਨੇ, ਉਹਨਾਂ ਨੂੰ ਹਟਾ ਲਿੱਤਾ ਜਾਵੇ ਤਾਂ ਹੱਲ ਨਿਕਲ ਸਕਦਾ ਹੈ। ਅੱਛਾ, ਸੜਕਾਂ ਦੇ ਉੱਤੇ ਹੀ ਗੱਡੀਆਂ ਖੜੀਆਂ ਕੀਤੀਆਂ ਹੋਈਆਂ ਨੇ ਲੋਕਾਂ।
ਮੌਜਪੁਰਾ ਬਾਜ਼ਾਰ ਦੇ ਵਿੱਚ ਆਉਂਦੇ ਜਿਹੜੇ ਬੰਦੇ ਆ, ਵਪਾਰੀ ਆਉਂਦੇ ਨੇ, ਇੱਥੇ ਗੱਡੀ ਖੜੀ ਕਰ ਜਾਂਦੇ ਨੇ। ਇੱਥੇ ਅਸੀਂ ਬੜੇ ਪਰੇਸ਼ਾਨ ਹੁੰਦੇ ਹਾਂ। ਅਸੀਂ ਜੇ ਟ੍ਰੈਫਿਕ ਕਢਾਈਏ ਤਾਂ ਲੜਾਈ ਦਾ ਘਰ ਬਣਦਾ, ਲੋਕੀ ਸਾਡੇ ਨਾਲ ਲੜਦੇ ਨੇ। ਟ੍ਰੈਫਿਕ ਮੁਲਾਜ਼ਮ ਆ ਜਾਵੇ ਤਾਂ ਟ੍ਰੈਫਿਕ ਨਿਕਲ ਜਾਏਗੀ, ਨਹੀਂ ਤਾਂ ਨਹੀਂ ਜੀ ਨਹੀਂ। ਨਹੀਂ ਤਾਂ ਅਸੀਂ ਤਾਂ ਆਪ ਪਰੇਸ਼ਾਨ ਹੋਏ, ਸਾਡਾ ਕੰਮ ਕਾਰ ਰੁਕ ਜਾਂਦਾ ਸਾਡਾ ਤਾਂ। ਇਹ ਤਾਂ ਮੌਜਪੁਰ ਬਾਜ਼ਾਰ ਜਿਹੜੇ ਜਿੰਨੇ ਵੀ ਆਉਂਦੇ ਬਾਹਰੋਂ ਵਪਾਰੀ ਆਉਂਦੇ ਨੇ, ਉਹ ਸਾਹਮਣੇ ਗੱਡੀ ਲਾ ਦਿੰਦੇ ਨੇ, ਉੱਥੇ ਗੱਡੀ ਲਾ ਕੇ ਜਾਂਦੇ ਨੇ, ਸਾਰੀ ਟ੍ਰੈਫਿਕ ਜਾਮ ਹੋ ਜਾਂਦੀ ਹੈ। ਜਦੋਂ ਅਸੀਂ ਟ੍ਰੈਫਿਕ ਕਢਾਉਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਇੱਕ ਦੋ ਦੁਕਾਨਦਾਰ ਅਸੀਂ ਰਲ ਕੇ ਕਢਾਉਂਦੇ ਹਾਂ ਤਾਂ ਸਾਡੇ ਨਾਲ ਅਗਾਂਹ ਸਾਡੇ ਨਾਲ ਲੜਦੇ ਨੇ। ਉਹ ਦੁਕਾਨਦਾਰ ਜਿਹੜਾ ਜਾਂਦਾ ਟ੍ਰੈਫਿਕ ਨਾਲ ਸਾਡੇ ਨਾਲ ਲੜਦਾ, ਕਹਿੰਦਾ ਤੂੰ ਮਾਮਾ ਲੱਗਦਾ ਹੈਗਾ, ਤੂੰ ਕਿਉਂ ਕਢਾਉਂਦਾ ਹੈਗਾ। ਮੈਂ ਟ੍ਰੈਫਿਕ ਮੁਲਾਜ਼ਮ ਆ ਜਾਵੇ ਤਾਂ ਠੀਕ ਹੈ, ਨਹੀਂ ਤਾਂ ਨਹੀਂ ਜੀ ਨਹੀਂ, ਅੱਧੇ ਪਰੇਸ਼ਾਨੀ ਹੁੰਦੀ ਹੈ। ਹੁਣ ਦੇਖੋ ਸਾਡਾ ਕੰਮ ਕਾਰ ਰੁਕ ਜਾਂਦਾ ਸਾਡਾ।
ਬਿਲਕੁਲ। ਅੱਛਾ, ਲੋਕ ਆਪ ਫਿਰ ਟ੍ਰੈਫਿਕ ਕੱਢਣ ਆਣੀ ਸ਼ੁਰੂ ਕਰਦੇ ਆ ਤਾਂ ਹੱਲ ਨਿਕਲਦਾ।
ਅਸੀਂ ਆਪ ਕਢਾਉਂਦੇ ਹਾਂ ਟ੍ਰੈਫਿਕ, ਚਾਹੇ ਲੜਾਈ ਵੀ ਹੁੰਦੀ ਹੈ ਫਿਰ ਵੀ ਕਹੀਦਾ ਚਲੋ ਕੋਈ ਗੱਲ ਨਹੀਂ ਭਾਜੀ, ਟ੍ਰੈਫਿਕ ਕਰ ਲਓ ਤੁਸੀਂ, ਕੋਈ ਗੱਲ ਨਹੀਂ, ਰਲ ਮਿਲ ਕੇ ਅਸੀਂ ਕਢਾ ਦਿੰਦੇ ਹਾਂ ਅਸੀਂ ਇੱਕ ਦੋ ਦੋ ਦੁਕਾਨ। ਹਾਂ, ਜੇ ਮੁਲਾਜ਼ਮ ਆ ਜਾਣ ਤਾਂ ਫਿਰ ਮਿੰਟੋ ਮਿੰਟੇ ਨਿਕਲ ਜਾਏਗੀ।
ਅੱਛਾ, ਤਿਉਹਾਰਾਂ 'ਚ ਸਖਤੀ ਸੀਗੀ ਉਦੋਂ ਕਿੱਦਾਂ ਰੋਡ ਸਾਫ਼ ਹੋ ਗਈ?
ਉਦੋਂ ਤਾਂ ਠੀਕ ਰਿਹਾ ਜੀ, ਉਹ ਤਾਂ ਕੁਛ ਵੀ ਨਹੀਂ ਨਿਕਲਿਆ ਜੀ, ਉਹ ਤਾਂ ਟ੍ਰੈਫਿਕ ਲੱਗੀ, ਜਾਮ ਹੋਇਆ ਨਹੀਂ ਕੁਛ ਵੀ। ਬਸ ਹੁਣ ਤਿਉਹਾਰ ਖਤਮ ਹੋ ਗਏ ਨੇ, ਹੁਣ ਫਿਰ ਜਾਮ ਲੱਗਣਾ ਸ਼ੁਰੂ ਹੋ ਗਿਆ ਸੀ, ਹੁਣ ਅਸੀਂ ਫਿਰ ਪਰੇਸ਼ਾਨ ਹੋ ਗਏ ਅਸੀਂ।
ਦੁਕਾਨਦਾਰ ਪਰੇਸ਼ਾਨ ਨੇ, ਸਭ ਤੋਂ ਬੜੀ ਗੱਲ ਹੈ ਆਮ ਲੋਕ ਪਰੇਸ਼ਾਨ ਨੇ। ਹਲੇ ਤੱਕ ਵੀ ਕਹੀਏ ਤਾਂ ਜਾਮ ਜਿਹੜਾ ਉਸੇ ਤਰ੍ਹਾਂ ਨਾਲ ਲੱਗਿਆ ਹੋਇਆ ਹੈ, ਹਲੇ ਤੱਕ ਵੀ ਹੱਲ ਨਹੀਂ ਹੋ ਪਾਇਆ। ਲੇਕਿਨ ਇਧਰਲੇ ਪਾਸੇ ਤੁਹਾਨੂੰ ਉਹ ਸੜਕ ਦਾ ਔਰ ਇਧਰਲੇ ਪਾਸੇ ਹਾਲ ਦਿਖਾਉਂਦੇ ਆ ਕਿ ਦੋਨੋਂ ਪਾਸੇ ਵਹੀਕਲਸ ਹੈ ਔਰ ਇਧਰਲੇ ਪਾਸੇ ਵੀ ਵਹੀਕਲਸ ਹੈ ਔਰ ਰਾਹਾਂ ਦੇ ਵਿੱਚ ਪਏ ਹੋਏ ਬੋਰਡ ਕਿਤੇ ਨਾ ਕਿਤੇ ਸਮੱਸਿਆ ਦਾ ਕਾਰਨ ਬਣਦੇ ਆ। ਥੜੀਆਂ ਨੇ, ਅਗਰ ਬੋਰਡ ਅੰਦਰ ਕਰ ਲਿੱਤਾ ਜਾਵੇ ਤਾਂ ਇਸ ਸੜਕ ਦਾ ਵੀ ਰਸਤਾ ਕਿਤੇ ਨਾ ਕਿਤੇ ਥੋੜਾ ਬਹੁਤ ਖੁੱਲ ਸਕਦਾ ਹੈਗਾ। ਇਸ ਤੋਂ ਵੀ ਥੋੜੀ ਜਿਹੀ ਸਮੱਸਿਆ ਤੋਂ ਰਾਹਤ ਜਿਹੜੀ ਹੈ ਮਿਲ ਸਕਦੀ ਹੈ, ਟ੍ਰੈਫਿਕ ਤੋਂ ਰਾਹਤ ਮਿਲ ਸਕਦੀ ਹੈਗੀ ਹੈ। ਔਰ ਇੱਧਰ ਅਗਰ ਇੱਧਰੋਂ ਅਬ ਥੋੜਾ ਜਿਹਾ ਅੰਦਰ ਨੂੰ ਅਗਰ ਕਰ ਲਿੱਤਾ ਜਾਵੇ, ਵੀਰੇ ਜੀ, ਅਗਰ ਥੋੜੇ ਜਿਹੇ ਬੋਰਡ ਅੰਦਰ ਨੂੰ ਹੋ ਜਾਣ ਤਾਂ ਰਸਤਾ ਖੁੱਲ ਸਕਦਾ ਹੈ।
ਇਹ ਤਾਂ ਭਾਈ ਆਂਢੀ ਗੁਆਂਢੀਆਂ ਨੂੰ ਪੁੱਛੋ।
ਨਹੀਂ, ਚਲੋ ਆਂਢੀ ਗੁਆਂਢੀ, ਮਤਲਬ ਮਾਰਕੀਟ ਤਾਂ ਤੁਹਾਡੀ ਹੋਈ ਹੈ ਨਾ?
ਬਿਲਕੁਲ ਬਿਲਕੁਲ।
ਲੋਕ ਤਾਂ ਮਤਲਬ ਤੁਹਾਨੂੰ ਹੀ ਮੁਸ਼ਕਿਲ ਆ ਰਹੀ ਹੈ।
ਅੱਗੇ ਤਾਂ ਭਾਈ ਫਿਰ ਅੱਗੇ ਤੋਂ ਅੱਗੇ ਉਹ ਦੇਖੋ, ਅੱਗੇ ਖੜੇ ਪਾਲ ਵਾਲੇ ਦਾ ਅੱਗੇ ਖੜਿਆ ਹੁੰਦਾ।
ਜਿਹੜੀ ਸਟਾਰਟਿੰਗ ਤੋਂ ਚੀਜ਼ ਹੁੰਦੀ ਨਾ, ਜਿਵੇਂ ਸਟਾਰਟਿੰਗ ਤੋਂ ਸਾਰਿਆਂ ਨੇ ਬਾਹਰ ਰੱਖੇ ਹੋਏ ਆ, ਉਹ ਫਿਰ ਜਿਨ੍ਹਾਂ ਦੇ ਪਿੱਛੇ ਦੁਕਾਨ ਆ ਉਹਨਾਂ ਦੀ ਲੁੱਕ ਜਾਂਦੀ ਹੈ। ਅਗਰ ਸਾਰੇ ਅੰਦਰ ਰੱਖਣ ਤੇ ਇੱਧਰ ਵੀ ਅੰਦਰ ਰਹੇਗਾ, ਉਹ ਚੱਲਦਾ ਨਾ। ਇਹ ਸਾਰਿਆਂ ਨੂੰ ਚਾਹੀਦਾ ਅੰਦਰ ਰੱਖਣ ਨਾ।
ਇਹ ਤਾਂ ਮਿਊਚੁਅਲੀ ਤੁਸੀਂ ਆਪ
ਹਾਂ, ਮਿਊਚੁਅਲੀ ਚਾਹੀਦਾ ਨਾ, ਬਟ ਮਿਊਚੁਅਲੀ ਅੱਜ ਕੱਲ੍ਹ ਭਾਜੀ ਕੌਣ ਮੰਨਦਾ? ਅੱਜ ਕੱਲ੍ਹ ਨਹੀਂ ਸਮਝਦੇ ਨਾ। ਤੁਸੀਂ ਕਹੋਗੇ ਸ਼ਾਇਦ ਤੁਹਾਡੀ ਸੁਣ ਲੈਣ, ਆਪਸ ਤੇ ਕੌਣ ਸੁਣਦਾ ਕਿਸੇ ਦੀ? ਅਗਰ ਸਟਾਰਟਿੰਗ ਤੋਂ ਅੰਦਰ ਰੱਖਣ ਸਾਰੇ, ਫਿਰ ਇਹ ਵੀ ਅੰਦਰ ਰੱਖਣ, ਉਹ ਚੀਜ਼ ਹੈ ਨਾ।
ਬਿਲਕੁਲ, ਤੁਸੀਂ ਨਹੀਂ ਗੱਲਬਾਤ ਕਰਦੇ ਕਿ ਸਾਰੀ ਆਪਾਂ ਅੰਡਰਸਟੈਂਡਿੰਗ ਕਰ ਲਈ, ਆਪਣਾ ਹੀ ਦੁਕਾਨਦਾਰੀ ਚੱਲੇਗੀ, ਆਪਾਂ ਨੂੰ ਹੀ ਜਗ੍ਹਾ ਮਿਲੇਗੀ ਵਰਤਨ?
ਕੁਛ ਨਹੀਂ ਹੁੰਦਾ ਜੀ।
ਨਹੀਂ ਮੰਨਦੇ ਲੋਕ ਤੇ ਨਹੀਂ ਮੰਨਦੇ ਲੋਕ। ਗੱਲ ਇਹੀ ਹੈ ਕਿ ਅਗਰ ਇੱਕ ਬੋਰਡ ਅੰਦਰ ਚਲਾ ਜਾਵੇ ਤਾਂ ਇਹ ਸਾਰੇ ਬੋਰਡ ਤਕਰੀਬਨ ਅੰਦਰ ਚਲੇ ਜਾਣਗੇ। ਮਿਊਚੁਅਲੀ ਅਗਰ ਜਿਹੜਾ ਫੈਸਲਾ ਕਰ ਲੈਣ ਤਾਂ ਮੈਨੂੰ ਲੱਗਦਾ ਦਿੱਕਤ ਨਹੀਂ ਆਏਗੀ ਔਰ ਮਿਊਚੁਅਲੀ ਹੋਣਾ ਵੀ ਚਾਹੀਦਾ ਹੈ। ਰਸਤਾ ਇਹਨਾਂ ਦੁਕਾਨਾਂ ਦਾ ਹੀ ਖੁੱਲਣਾ ਹੈਗਾ, ਕਿਸੇ ਹੋਰ ਨੂੰ ਦਿੱਕਤ ਨਹੀਂ ਆਏਗੀ। ਔਰ ਗੱਲਬਾਤ ਕਰ ਲੈਂਦੇ ਆ ਕਿ ਮਿਊਚੁਅਲੀ ਅਗਰ ਇਦਾਂ ਹੱਲ ਕੱਢ ਲਈਏ। ਹਾਂਜੀ।
ਹਾਂਜੀ ਸਰ।
ਵੀਰੇ ਜੀ, ਅਗਰ ਮਿਊਚੁਅਲੀ ਤੁਸੀਂ ਆ ਮਾਰਕੀਟ ਵਾਲੇ ਸਾਰੇ ਹੱਲ ਕਰ ਲੈਣ ਕਿ ਬੋਰਡ ਥੋੜੇ ਥੋੜੇ ਅੰਦਰ ਹੋ ਜਾਣ, ਤਾਂ ਲੱਗਦਾ ਨਹੀਂ ਕਿ ਪੂਰੀ ਮਾਰਕੀਟ ਨੂੰ ਹੀ ਫਾਇਦਾ ਹੋ ਜਾਏਗਾ?
ਬਿਲਕੁਲ ਫਾਇਦਾ ਹੋਏਗਾ, ਬਿਲਕੁਲ ਫਾਇਦਾ ਹੋਏਗਾ ਸਾਰਿਆਂ ਨੂੰ ਹੀ।
ਹੈ ਨਾ? ਇਹ ਤਾਂ ਆਪਣੀ ਹੀ ਮਾਰਕੀਟ ਆਪਾਂ ਹੀ ਆਪਸ ਚ ਬਹਿ।
ਹਾਂਜੀ। ਬਿਲਕੁਲ ਵੀ ਨਹੀਂ, ਪਹਿਲੇ ਨਾਲ ਤਾਂ ਕਾਫੀ ਇੰਪਰੂਵਮੈਂਟ ਹੈਗੀ ਹੈ। ਪਹਿਲੇ ਤੇ ਬਹੁਤ ਹੀ ਬਾਰ-ਬਾਰ ਸੀਗੇ, ਹੁਣ ਤਾਂ ਸਾਰਿਆਂ ਨੇ ਅੰਦਰ ਕਰਤੇ ਨੇ।
ਅੱਛਾ, ਇੱਕ ਜਿਹੜੀ ਹੈ ਆ ਚੌਕ ਦੇ ਵਿੱਚ ਹੁਣੀ ਦੇਖੋ ਟ੍ਰੈਫਿਕ ਹਾਲੇ ਤੱਕ ਇੰਨਾ ਲੰਬਾ ਜਾਮ ਲੱਗਿਆ, ਲੱਗਦਾ ਕਿ ਇੱਥੇ ਮੁਲਾਜ਼ਮ ਤੈਨਾਤ ਹੋਣੇ ਚਾਹੀਦੇ ਟ੍ਰੈਫਿਕ ਵਾਲੇ?
ਬਿਲਕੁਲ ਹੋਣੇ ਚਾਹੀਦੇ ਨੇ, ਸਾਰਾ ਦਿਨ ਰਸ਼ ਰਹਿੰਦਾ ਤੇ ਇੱਥੇ ਜਿਹੜਾ ਹੈਗਾ ਥੋੜਾ ਬਹੁਤਾ ਅਰੇਂਜਮੈਂਟ ਇਹਨਾਂ ਨੂੰ ਕਰਨਾ ਚਾਹੀਦਾ, ਇੱਕ ਅੱਧਾ ਦੋ ਬੰਦੇ ਰੱਖਣੇ ਚਾਹੀਦੇ ਨੇ, ਬਿਲਕੁਲ।
ਬਿਲਕੁਲ, ਅਗਰ ਟ੍ਰੈਫਿਕ ਮੁਲਾਜ਼ਮ ਤੈਨਾਤ ਹੋ ਜਾਣ ਤਾਂ ਇੱਧਰ ਸਮੱਸਿਆ ਦਾ ਹੱਲ ਨਿਕਲ ਸਕਦਾ, ਆਮ ਲੋਕਾਂ ਨੂੰ ਜਿਹੜੀ ਹੈ ਉਹ ਰਾਹਤ ਮਿਲ ਸਕਦੀ ਹੈ, ਕਿਉਂਕਿ ਟ੍ਰੈਫਿਕ ਦੇ ਵਿੱਚ ਜਿੱਥੇ ਆਮ ਲੋਕਾਂ ਦਾ ਸਮਾਂ ਖਰਾਬ ਹੁੰਦਾ ਹੈਗਾ, ਉੱਥੇ ਹੀ ਦੇਸ਼ ਦਾ ਬੇਹੱਦ ਕੀਮਤੀ ਪੈਟਰੋਲ ਡੀਜ਼ਲ ਜਿਹੜਾ ਹੈ, ਉਹ ਵੇਸਟ ਹੁੰਦਾ ਹੈਗਾ ਸਿਰਫ ਇੱਕ ਛੋਟੀ ਜੀ ਲਾਪਰਵਾਹੀ ਕਾਰਨ ਅਗਰ ਟ੍ਰੈਫਿਕ ਮੁਲਾਜ਼ਮ ਇੱਥੇ ਤਾਇਨਾਤ ਕਰ ਦਿੱਤਾ ਜਾਵੇ ਔਰ ਸੜਕਾਂ ਦੇ ਉੱਤੇ ਲੱਗੀਆਂ ਹੋਈਆਂ ਗੱਡੀਆਂ ਨੂੰ ਟੋ ਕਰ ਲਿੱਤਾ ਜਾਵੇ ਤਾਂ ਇਸ ਸਮੱਸਿਆ ਤੋਂ ਨਿਜਾਤ ਮਿਲ ਸਕਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.